We are here at Naukara Mohalla, the place, the birthplace of Shaheed Azam Sukhdev Thapar. The house is crying for attention. Seepage of water from the roof and cracks have appeared in the walls of the house, which is a symbol of national pride. Today with us, nephew of Shaheed Azam Sukhdev Thapar, Mr. Ashok Thapar. He will shed more light on the issue.
2013 ਦੇ ਵਿੱਚ ਆਰਕੋਲੋਜੀ ਡਿਪਾਰਟਮੈਂਟ ਨੇ ਇਹਨੂੰ ਆਪਣੇ ਕਬਜ਼ੇ 'ਚ ਲੈ ਲਿਆ ਸੀ। ਉਸ ਤੋਂ ਬਾਅਦ ਅਸੀਂ ਹਾਈ ਕੋਰਟ 'ਚ ਮੂਵ ਕੀਤਾ, ਉਹਨਾਂ ਨੇ ਸਾਨੂੰ ਐਸੋਸੀਏਟ ਕਰਤਾ ਔਰ ਉਹਨਾਂ ਨੇ ਇਹ ਕਿਹਾ ਸੀ ਹਾਈ ਕੋਰਟ ਨੇ ਕਿ ਇੱਕ ਸਾਲ ਦੇ ਵਿੱਚ ਇਹਦੀ ਮੈਨੇਜਮੈਂਟ ਸਾਰੀ ਤਿਆਰ ਹੋਣੀ ਚਾਹੀਦੀ ਹੈ। ਉਹਦੇ ਵਿੱਚ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸੀ। ਡਿਪਟੀ ਕਮਿਸ਼ਨਰ ਲੁਧਿਆਣਾ, ਆਰਕੋਲੋਜੀ ਡਿਪਾਰਟਮੈਂਟ ਦੇ ਹੈੱਡ ਔਰ ਅਸ਼ੋਕ ਥਾਪਰ ਮੈਨੂੰ ਬਣਾਇਆ ਸੀਗਾ। ਔਰ ਉਸ ਤੋਂ ਬਾਅਦ ਇੱਕ ਸਾਲ ਤੇ ਕੀ 5 ਸਾਲ ਲੱਗੇ ਰਹੇ, ਇਹਨਾਂ ਦੀ ਰੈਨੋਵੇਸ਼ਨ ਘੱਟ ਹੋਈ ਗਈ। ਕਈ ਚੀਜ਼ਾਂ ਇਹਦੇ ਦੇ ਵਿੱਚ ਨੁਕਸਾਨਦਾਇਕ ਸੀਗੀਆਂ ਜਿਹੜੀਆਂ ਕਿ ਅਸੀਂ ਇਹਨਾਂ ਨੂੰ ਕਹਿੰਦੇ ਰਹੇ, ਪਰ ਇਹਨਾਂ ਨੇ ਸਾਡੀ ਨਹੀਂ ਸੁਣੀ। ਬਾਥਰੂਮ ਜਿਹੜਾ ਬਣਾ ਦਿੱਤਾ ਗਿਆ, ਉਹ ਲੈਟਰਿਨ ਦੀ ਜਗ੍ਹਾ ਸੀ, ਲੈਟਰਿਨ ਦੀ ਜਗ੍ਹਾ ਰਿਮੂਵ ਕਰਤੀ ਗਈ। ਪਰ ਅਸੀਂ ਦੇਖਦੇ ਆ ਰਹੇ ਹਾਂ, ਕਈ ਵਾਰੀ ਅਸੀਂ ਆਰਕੋਲੋਜੀ ਡਿਪਾਰਟਮੈਂਟ ਨੂੰ ਲੈਟਰ ਕੱਢ ਚੁੱਕੇ ਹਾਂ ਕਿ ਇਹਦੀ ਦੇਖਭਾਲ ਚੰਗੀ ਤਰ੍ਹਾਂ ਕੀਤੀ ਜਾਵੇ।
ਤੇ ਹੁਣ ਕੀ ਇਸ਼ੂ ਆਇਆ ਜਿਹੜਾ ਵਾਲਸ ਦੇ ਵਿੱਚ ਕ੍ਰੈਕਸ ਨੇ ਜਾਂ ਕਹਿੰਦੇ ਪਾਣੀ ਲੀਕ ਕਰ ਰਿਹਾ ਜਿਹੜਾ ਰੂਫ ਦੇ ਵਿੱਚ?
ਦੇਖੋ ਜੀ, ਇਹ 100 ਸਾਲ ਤੋਂ ਉੱਪਰ ਦੀ ਜਗ੍ਹਾ ਹੈਗੀ ਹੈ। ਰੈਨੋਵੇਸ਼ਨ ਜਿਹੜੀ ਆਰਕੋਲੋਜੀ ਨੇ ਕੀਤੀ ਹੈ, ਕੋਈ ਸਹੀ ਢੰਗ ਨਾਲ ਨਹੀਂ ਕੀਤੀ। ਇਸ ਕਰਕੇ ਉਹਦੀ ਜੰਗ ਲੱਗ ਰਿਹਾ ਹੈ ਔਰ ਸਿਉਂਖ ਲੱਗ ਰਹੀ ਹੈ ਔਰ ਪਾਣੀ ਮੂਵ ਕਰ ਰਿਹਾ।
ਤੇ ਹੁਣ ਜਿਹੜਾ ਤੁਸੀਂ ਇਸ ਦੇ ਬਾਰੇ ਕੋਈ ਮੈਟਰ ਰੇਜ਼ ਕੀਤਾ ਵੀ ਜਿਹੜਾ ਇਹਨੂੰ ਜੇ ਪ੍ਰੋਬਲਮ ਆ ਰਹੀ, ਕਿਸ ਤਰ੍ਹਾਂ ਉਹਨੂੰ ਸੋਲਵ ਕੀਤਾ ਜਾਏਗਾ?
ਅਸੀਂ ਆਰਕੋਲੋਜੀ ਡਿਪਾਰਟਮੈਂਟ ਲਿਖ ਸਕਦੇ ਹਾਂ। ਡਿਪਟੀ ਕਮਿਸ਼ਨਰ ਹਰ ਮਹੀਨੇ ਇੱਕ ਮੀਟਿੰਗ ਹੁੰਦੀ ਸੀਗੀ, ਪਰ ਕਈ ਸਾਲਾਂ ਤੋਂ ਮੀਟਿੰਗ ਨਹੀਂ ਹੋਈ। ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਚਾਹੀਦਾ ਸੀ ਕਿ ਆਰਕੋਲੋਜੀ ਡਿਪਾਰਟਮੈਂਟ ਨਾਲ ਮਿਲ ਕੇ, ਸਾਨੂੰ ਮਿਲ ਕੇ ਇਹਦੀ ਸਾਰੀ ਰੈਨੋਵੇਸ਼ਨਸ ਦੀ ਤਿਆਰੀ ਕੀਤੀ ਜਾਵੇ।
We are inside the house of Martyr Sukhdev Thapar. Here is a room where Martyr Shaheed Azam Sukhdev Thapar took birth. Here is a big, big poster of Shaheed Azam and this is the picture of Sukhdev Thapar's mother. Sir, ਇਹ ਜਿਹੜਾ ਹਾਊਸ ਹੈ, ਇਹਦੇ ਬਾਰੇ ਦੱਸੋ, ਇੱਥੇ ਜਨਮ ਹੋਇਆ ਉਹਨਾਂ ਦਾ?
ਇਸ ਜਗ੍ਹਾ ਤੇ ਜਨਮ ਹੋਇਆ। ਇਹ ਮਾਤਾ ਰੱਲੀ ਦੇਵੀ ਹੈ, ਇਹਨਾਂ ਦੇ ਪੇਟ 'ਚੋਂ ਜਨਮ ਹੋਇਆ। ਸਾਡੇ ਜਿੱਦਾਂ ਦਾਦਾ ਜੀ ਦਾਦੀ ਦੱਸ ਰਹੇ ਹੈ ਕਿ ਉਹਨਾਂ ਦੇ ਫਾਦਰ 4 ਮਹੀਨੇ ਪਹਿਲਾਂ ਡੈਥ ਹੋ ਗਈ ਸੀ ਰਾਮ ਲਾਲ ਜੀ ਦੀ। ਸਾਡੇ ਮਦਰ ਔਰ ਸਾਡੇ ਉਹਨਾਂ ਨੇ ਇਸ ਦਾਦੀ ਜੀ ਨੇ ਸੰਭਾਲਿਆ ਇਹਨਾਂ ਨੂੰ ਔਰ ਉਸ ਤੋਂ ਬਾਅਦ ਇਹ 5 ਸਾਲ ਦੀ ਉਮਰ ਤੱਕ ਇਹ ਇੱਥੇ ਰਹੇ, ਖੇਡਦੇ ਰਹੇ ਔਰ ਉਸ ਤੋਂ ਬਾਅਦ ਇਹ ਲਾਹੌਰ ਚਲੇ ਗਏ।
ਇੱਥੇ 5 ਸਾਲ ਰਹੇ ਨੇ?
5 ਸਾਲ ਦੀ ਉਮਰ ਤੱਕ ਰਹੇ ਇੱਥੇ। ਬਚਪਨ ਜਿਹੜਾ ਉਹਨਾਂ ਨੇ ਇੱਥੇ ਗੁਜ਼ਾਰਿਆ ਔਰ ਤੀਆਂ ਦਾ ਮੇਲਾ ਦੇ ਵਿੱਚ ਖਿਡੌਣਿਆਂ ਨਾਲ ਖੇਡਦੇ, ਸ਼ਰਾਰਤੀ ਕਿਸਮ ਦਾ ਬੱਚੇ ਸੀ ਸਾਡੇ, ਜਿੱਦਾਂ ਦਾਦੀ ਜੀ ਦੱਸਦੇ ਗਏ ਹੈ। ਸਮਾਰਟ ਸਿਟੀ ਹੋਣ ਦੇ ਬਾਵਜੂਦ ਵੀ ਇਸ ਜਗ੍ਹਾ ਦੇ ਅਣਦੇਖੀ ਹੋ ਰਹੀ। ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ। ਬੜੇ ਦੁੱਖ ਦੀ ਗੱਲ ਹੈ, 13 ਸਾਲ ਮੈਨੂੰ ਹੋ ਗਏ ਇਸ ਜਗ੍ਹਾ ਰਸਤੇ ਲਈ ਲੜਦੇ ਹੋਏ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਹਦੇ ਵੱਲ ਸਰਕਾਰਾਂ ਦਾ ਕੋਈ ਧਿਆਨ ਨਹੀਂ ਜਾਂਦਾ। ਔਰ ਕਈ ਆਈਆਂ ਸਰਕਾਰਾਂ, ਕਈ ਚਲੇ ਗਈਆਂ। ਸੈਂਟਰ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰ ਚੁੱਕੇ ਹਾਂ, ਪਰ ਇਹਨੂੰ ਹੁਣ ਅਣਦੇਖਾ ਹੋ ਰਿਹਾ। ਸ਼ਹੀਦ ਆਜ਼ਮ ਸੁਖਦੇਵ ਜੀ ਦਾ ਹਾਊਸ ਜਿਹੜਾ, ਔਰ ਆਪਾਂ ਲੁਧਿਆਣੇ ਨੂੰ ਸਮਾਰਟ ਸਿਟੀ ਬਣਾਉਣਾ ਚਾਹੁੰਦੇ ਹਾਂ, ਤੇ ਇਹਦੇ ਲਈ ਥੋੜ੍ਹਾ ਜਿਹਾ ਇਹਦੇ ਕੰਨੀ 10% ਵੀ ਦੇਖਿਆ ਜਾਵੇ, ਸ਼ਹੀਦ ਆਜ਼ਮ ਸੁਖਦੇਵ ਥਾਪਰ ਦਾ ਨਾਮ ਸਾਰੇ ਹਿੰਦੁਸਤਾਨ ਦੇ ਸਾਰੇ ਵਰਲਡ ਦੇ ਵਿੱਚ ਮਸ਼ਹੂਰ ਹੈ। ਇਹਦੇ ਲਈ ਥੋੜ੍ਹਾ ਜਿਹਾ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ। ਜੈ ਭਾਰਤ।